ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਪ ਨਾਰਾਇਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਇਲਾਹੀ ਧੁਰ ਕੀ ਬਾਣੀ, ਜਿਸ ਬਾਣੀ ਨੂੰ ਜਪਿਆਂ ਧਿਆਇਆਂ ਖਾਲਸਾ ਜੀ ਗਿਆਨ ਪ੍ਰਾਪਤ ਹੁੰਦਾ ਹੈ, ਧਰਮ ਪ੍ਰਾਪਤ ਹੁੰਦਾ ਹੈ, ਹਿੰਮਤ ਪ੍ਰਾਪਤ ਹੁੰਦੀ ਹੈ, ਫਿਰ ਖਾਲਸਾ ਜੀ ਸੋਝੀ ਪ੍ਰਾਪਤ ਹੁੰਦੀ ਹੈ, ਫਿਰ ਪਰਮੇਸ਼ਰ ਆਪ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਹੁੰਦਾ। ਐਸਾ ਫਲ ਇਸ ਬਾਣੀ ਵਿੱਚੋਂ ਪ੍ਰਾਪਤ ਹੁੰਦਾ। ਸੋ ਬਾਣੀ ਦਾ ਜਾਪ ਅਭਿਆਸ ਕਰਨਾ ਅਤ ਜ਼ਰੂਰੀ ਹੈ। ਜਿਵੇਂ ਖਾਲਸਾ ਜੀ ਸਰੀਰ ਨੂੰ ਸਾਹ ਲੈਣ ਵਾਸਤੇ ਹਵਾ ਜ਼ਰੂਰੀ ਹੈ, ਇਸੇ ਪ੍ਰਕਾਰ ਆਤਮਾ ਨੂੰ ਉੱਚਿਆਂ ਕਰਨ ਵਾਸਤੇ ਬਾਣੀ ਦਾ ਆਤਮਿਕ ਆਨੰਦ ਦਾ ਖਾਲਸਾ ਜੀ ਪ੍ਰਾਪਤ ਹੋਣਾ, ਮਿਲਣਾ ਬਹੁਤ ਜ਼ਰੂਰੀ ਹੈ। ਸੋ ਮਹਾਰਾਜ ਦੀ ਬਾਣੀ ਵਿੱਚੋਂ ਇਹ ਚੀਜ਼ਾਂ ਪ੍ਰਾਪਤ ਹੋ ਸਕਦੀਆਂ। ਕੋਈ ਐਸਾ ਡਾਕਟਰ ਨਹੀਂ ਜਿਹੜਾ ਤੁਹਾਡੀ ਆਤਮਾ ਨੂੰ ਆਨੰਦ ਕਰ ਦਵੇ, ਆਨੰਦਕ ਕਰ ਦਵੇ, ਸੁਖੀ ਕਰ ਦਵੇ। ਆਤਮਾ ਨੂੰ ਆਨੰਦ ਦੇਣ ਵਾਸਤੇ ਵਾਹਿਗੁਰੂ ਜੀ ਦਾ ਨਾਮ ਹੈ। ਸਰੀਰ ਨੂੰ ਖਾਲਸਾ ਜੀ ਖੁਸ਼ ਕੀਤਾ ਜਾ ਸਕਦਾ ਹੈ, ਲਾਲਚ ਵਿੱਚ ਲਾ ਕੇ, ਖਾਣ ਪਾਣ ਵਿੱਚ ਲਾ ਕੇ, ਹੁਜਤਾਂ ਵਾਲੇ ਪਾਸੇ ਲਾ ਕੇ, ਪਾਪਾਂ ਵਾਲੇ ਪਾਸੇ ਲਾ ਕੇ, ਪਰ ਆਤਮਾ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਆਤਮਾ ਖੁਸ਼ ਹੁੰਦੀ ਹੈ ਖਾਲਸਾ ਜੀ ਪਰਮੇਸ਼ਰ ਦਾ ਨਾਮ ਜਪ ਕੇ। ਬਿਨਾਂ ਨਾਮ ਤੋਂ ਆਤਮਾ ਕਦੇ ਖੁਸ਼ ਨਹੀਂ ਹੁੰਦੀ, ਕਦੇ ਖਾਲਸਾ ਜੀ ਰੱਜਦੀ ਨਹੀਂ। ਉਸ ਦਾ ਖਾਣ ਪੀਣ ਹੈ ਮਹਾਰਾਜ ਜੀਆਂ ਦਾ ਨਾਮ, ਵਾਹਿਗੁਰੂ ਜੀ ਦੀ ਬਾਣੀ ਦਾ ਜਾਪ ਅਭਿਆਸ, ਪਰਮੇਸ਼ਰ ਦਾ ਸਿਮਰਨ ਹੀ ਉਹਦਾ ਖੁਰਾਕ ਹੈ। ਸੋ ਖਾਲਸਾ ਜੀ ਅੱਜ ਸਾਡੇ ਸਰੀਰ ਭਾਵੇਂ ਰਿਸ਼ਟ ਪੁਸ਼ਟ ਨੇ, ਪਰ ਸਾਡੀ ਆਤਮਾ ਜਿਹੜੀ ਹੈ ਅੰਦਰੋਂ ਮਰ ਚੁੱਕੀ ਹੈ, ਮਰੀ ਹੋਈ ਹੈ। ਜਿਨ੍ਹਾਂ ਦੀ ਆਤਮਾ ਮਰੀ ਹੈ ਉਹਨਾਂ ਦਾ ਜ਼ਮੀਰ ਮਰਿਆ ਹੈ। ਸੋ ਖਾਲਸਾ ਜੀ ਆਪਾਂ ਆਪਣੇ ਅੰਦਰ ਝਾਤ ਮਾਰ ਕੇ ਵੇਖੀਏ, ਕੀ ਅਸੀਂ ਆਪਣੇ ਪਰਛਾਵੇਂ ਤੋਂ ਕਈ ਵਾਰ ਨਹੀਂ ਡਰ ਜਾਂਦੇ? ਉਹ ਇਹੀ ਕਾਰਨ ਹੈ ਕਿਉਂਕਿ ਸਾਡੀ ਆਤਮਾ ਕਮਜ਼ੋਰ ਹੋ ਚੁੱਕੀ ਹੈ। ਸਾਨੂੰ ਕਿਸੇ ਦਾ ਭਰਮ ਖਾਲਸਾ ਜੀ ਡਰਾ ਦਿੰਦਾ ਹੈ, ਕੋਈ ਸਾਨੂੰ ਵਹਿਮ ਭਰਮ ਪਾ ਕੇ ਚਲਾ ਜਾਂਦਾ, ਅਸੀਂ ਡਰ ਜਾਂਦੇ ਹਾਂ। ਕੋਈ ਤੁਰਿਆ ਫਿਰਦਾ ਜਾਂਦਾ ਬੰਦਾ ਕਹਿ ਜਾਂਦਾ ਤੇਰੇ ਪਿੱਛੇ ਕੋਈ ਚੀਜ਼ ਤੁਰੀ ਫਿਰਦੀ ਹੈ, ਤੇ ਖਾਲਸਾ ਜੀ ਡਰ ਜਾਂਦਾ, ਤਰੋਹ ਨਿਕਲ ਜਾਂਦਾ ਬੰਦੇ ਦਾ। ਪਰ ਬੰਦੇ ਨੂੰ ਇੰਨਾ ਯਕੀਨ ਨਹੀਂ ਕਿ ਮੈਂ ਆਪਣੀ ਆਤਮਾ ਨੂੰ ਬਲਵਾਨ ਰੱਖਿਆ, ਭਾਈ ਮੈਂ ਆਪਣੀ ਬਾਣੀ ਪੜ੍ਹਦਾ ਹਾਂ ਗੁਰੂ ਕੀ। ਜਿਹੜਾ ਗੁਰਸਿੱਖ ਬਾਣੀ ਪੜ੍ਹਦਾ ਹੈ ਉਹਨੂੰ ਕਿਸੇ ਪ੍ਰਕਾਰ ਕਿਸੇ ਦਾ ਭੈ ਕਰਨ ਦੀ ਲੋੜ ਨਹੀਂ ਖਾਲਸਾ ਜੀ, ਕਿਉਂਕਿ ਉਹਦੇ ਕੋਲ ਵੱਡਾ ਖਜ਼ਾਨਾ ਹੈ। ਤੇ ਬਾਣੀ ਪੜ੍ਹ ਪੜ੍ਹ ਕੇ ਖਾਲਸਾ ਜੀ ਆਤਮਾ ਵਿੱਚ ਬਲ ਆਉਂਦਾ ਹੈ। ਆਤਮਾ ਫਿਰ ਜਦੋਂ ਖਾਲਸਾ ਜੀ ਬਲਵਾਨ ਹੋ ਜਾਂਦੀ ਹੈ, ਉਸ ਵੇਲੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਖਾਲਸਾ ਜੀ ਆਨੰਦ ਵਿੱਚ ਵੀ ਰਹਿੰਦੀ ਹੈ, ਖੁਸ਼ ਵੀ ਰਹਿੰਦੀ ਹੈ, ਮਹਾਰਾਜ ਦਾ ਨਾਮ ਵੀ ਜਪਦੀ ਰਹਿੰਦੀ ਹੈ ਤੇ ਮਨ ਨੂੰ ਇਕਾਗਰ ਕਰ ਛੱਡਦੀ ਹੈ। ਸੁਰਤੀ ਟਿਕਣ ਲੱਗ ਪੈਂਦੀ ਹੈ ਜਿਹੜੀ ਆਤਮਾ ਖਾਲਸਾ ਜੀ ਮਹਾਰਾਜ ਦੀ ਬਾਣੀ ਵਿੱਚ ਲੱਗ ਜਾਂਦੀ ਹੈ, ਬਲਵਾਨ ਹੋ ਜਾਂਦੀ ਹੈ। ਤੇ ਅਫਸੋਸ ਸਾਡੀ ਆਤਮਾ ਖਾਲਸਾ ਜੀ ਕਮਜ਼ੋਰ ਹੋਈ ਹੈ, ਜਿਹਦੇ ਨਾਲ ਸਾਡਾ ਜ਼ਮੀਰ ਵੀ ਡਿੱਗਿਆ ਹੋਇਆ, ਸਾਡਾ ਕਿਰਦਾਰ ਵੀ ਡਿੱਗਿਆ ਹੋਇਆ, ਸਾਡੇ ਬੋਲਾਂ ਵਿੱਚ ਵੀ ਖਾਲਸਾ ਜੀ ਕੋਈ ਬਹੁਤਾ ਦਮ ਨਹੀਂ। ਅਸੀਂ ਹੁਣੇ ਕਿਸੇ ਦੇ ਨਾਲ ਸਾਥ ਦੇਣ ਵਾਸਤੇ ਹਾਂ ਕਰਦੇ ਹਾਂ, ਬਾਅਦ ਚ ਖਾਲਸਾ ਜੀ ਮਨ ਪਲਟ ਜਾਂਦਾ, ਕਹਿੰਦਾ ਛੱਡ ਪਰੇ, ਉਹਦੇ ਨਾਲ ਕੀ ਜਾਣਾ।
ਸਾਡਾ ਬਚਨ ਕਿਸੇ ਕਾਰਗਰ ਹੀ ਨਹੀਂ। ਇਸੇ ਕਰਕੇ ਖਾਲਸਾ ਜੀ ਬਚਨ ਕਰਕੇ, ਕਰਮਾਂ ਕਰਕੇ, ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੇ ਕਿਹਾ ਬੰਦਾ ਹਮੇਸ਼ਾ ਇਹਨਾਂ ਤੇ ਦ੍ਰਿੜ ਰਵੇ। ਸੋ ਸੂਰਮਤਾਈ ਖਾਲਸਾ ਜੀ ਬੰਦੇ ਵਿੱਚ ਤਾਂ ਹੀ ਹੈ ਜੇ ਬੰਦੇ ਦੀ ਆਤਮਾ ਬਲੀ ਹੈ। ਸਾਡੀ ਆਤਮਾ ਨਹੀਂ ਬਲੀ ਕਿਉਂਕਿ ਮਹਾਰਾਜ ਦੀ ਬਾਣੀ ਨੂੰ ਅਸੀਂ ਵਿਸਾਰ ਦਿੱਤਾ ਹੈ, ਸਤਿਗੁਰ ਦੀ ਬਾਣੀ ਨੂੰ ਭੁਲਾ ਦਿੱਤਾ ਹੈ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਬਸ ਖਾਲਸਾ ਜੀ ਸਰੀਰ ਨੂੰ ਪਾਲ ਰਹੇ ਆ। ਮਹਾਰਾਜ ਕਹਿੰਦੇ ਰਾਤ ਜਿਹੜੀ ਆ ਸੌਂ ਕੇ ਗੁਜ਼ਾਰ ਦਿੱਤੀ ਹੈ, ਉਹ ਸੌਂ ਕੇ ਲੰਘ ਗਈ ਹੈ, ਤੇ ਜਿਹੜਾ ਦਿਨ ਹੈ ਉਹਦੇ ਵਿੱਚ ਖਾਣ ਪੀਣ ਕਰਕੇ, ਖਾ ਪੀ ਕੇ ਏਦਾਂ ਹੀ ਵਿਅਰਥ ਗਵਾ ਲਿਆ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਹੀਰਿਆਂ ਵਰਗਾ ਮਨੁੱਖਾ ਜਨਮ ਸੀ ਖਾਲਸਾ ਜੀ, ਐਡਾ ਅਮੋਲਕ ਸੀ, ਇਹਦੀ ਕੀਮਤ ਨਹੀਂ ਪਾਈ ਜਾ ਸਕਦੀ, ਇਹਦੀ ਕੋਈ ਕੀਮਤ ਨਹੀਂ ਸੀ ਕੋਈ ਦੇ ਸਕਦਾ ਵੀ ਐਸਾ ਅਮੋਲਕ ਖਾਲਸਾ ਜੀ ਇਹ ਹੀਰਾ ਸਾਨੂੰ ਪ੍ਰਾਪਤ ਹੋਇਆ। ਪਰ ਮਹਾਰਾਜ ਕਹਿੰਦੇ ਕੌਡੀ ਬਦਲੇ ਹੀ ਵਿਕ ਰਿਹਾ, ਕੌਡੀ ਬਦਲੇ ਹੀ ਜਾ ਰਿਹਾ, ਕੋਈ ਕਿਸੇ ਪ੍ਰਕਾਰ ਇਹਦਾ ਲਾਭ ਨਹੀਂ। ਇਸੇ ਪ੍ਰਕਾਰ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ, ਕਬੀਰਾ ਏਕ ਅਚੰਭਵ ਦੇਖਿਆ ਹੀਰਾ ਹਾਟ ਵਿਕਾਏ। ਕਹਿੰਦੇ ਮੈਂ ਇੱਕ ਅਚੰਭੇ ਵਾਲੀ ਗੱਲ ਦੇਖੀ ਹੈ, ਇੱਕ ਹੈਰਾਨ ਕਰਨ ਵਾਲੀ ਗੱਲ ਵੇਖੀ ਹੈ ਵੀ ਜਿਹੜਾ ਹੀਰਾ ਹੈ ਉਹ ਹੱਟੀ ਹੱਟੀ ਤੇ ਵਿਕ ਰਿਹਾ। ਬਣਜਾਰੇ ਬਣ ਬਣਜਣ ਹਾਰੇ ਬਾਹਰਾ ਕੌਡੀ ਬਦਲੇ ਜਾਏ। ਕਹਿੰਦੇ ਜਿਹੜਾ ਇਹਦਾ ਕੋਈ ਗਾਹਕ ਹੀ ਹੈ ਨਹੀਂ ਤੇ ਖਾਲਸਾ ਜੀ ਕੌਡੀ ਦੇ ਬਦਲੇ ਸਾਰੀਆਂ ਹੱਟੀਆਂ ਤੇ ਵਿਕ ਰਿਹਾ। ਹੁਣ ਗਾਹਕ ਹੋਵੇ ਤੇ ਖਾਲਸਾ ਜੀ ਉਹਦਾ ਮੁੱਲ ਹੋਵੇ। ਇਹਦਾ ਇਹਦਾ ਅਰਥ ਸੀ ਵੀ ਮਹਾਰਾਜ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਗਿਆਨ ਦੇ ਰਹੇ, ਕਹਿੰਦੇ ਹੀਰਾ ਰੂਪ ਜਿਹੜਾ ਮਹਾਰਾਜ ਦਾ ਜਿਹੜਾ ਦਿੱਤਾ ਹੋਇਆ ਜਨਮ ਮਨੁੱਖਾ ਜਨਮ ਹੈ, ਇਹ ਹੀਰਿਆਂ ਦੇ ਵਾਂਗ ਹੈ, ਪਰ ਇਹ ਅਫਸੋਸ ਇਹਦਾ ਕੋਈ ਗਾਹਕ ਹੀ ਨਹੀਂ ਰਿਹਾ ਤੇ ਇਹ ਕੌਡੀਆਂ ਦੇ ਬਦਲੇ ਹੀ ਵਿਕ ਰਿਹਾ, ਕੌਡੀਆਂ ਦੇ ਬਦਲੇ ਆ ਰਿਹਾ, ਕੌਡੀਆਂ ਬਦਲੇ ਜਾ ਰਿਹਾ। ਸੋ ਇਹਨੂੰ ਕਿੱਦਾਂ ਸਾਂਭਣਾ ਸੀ? ਜਿਸ ਮਨੁੱਖ ਨੂੰ ਸੋਝੀ ਆ ਗਈ ਵੀ ਇਹ ਮਨੁੱਖਾ ਜਨਮ ਜਿਹੜਾ ਹੈ ਲਾਹਾ ਲੈਣ ਵਾਸਤੇ ਹੈ, ਇਹ ਨਾਮ ਜਪਣ ਵਾਸਤੇ ਹੈ, ਇਹ ਵਾਹਿਗੁਰੂ ਦੀ ਪ੍ਰਾਪਤੀ ਕਰਨ ਵਾਸਤੇ ਹੈ, ਉਸ ਨੂੰ ਇਸ ਹੀਰੇ ਦੀ ਕਦਰ ਹੈ, ਦੂਜੇ ਨੂੰ ਕੋਈ ਕਦਰ ਨਹੀਂ ਖਾਲਸਾ ਜੀ। ਦੂਜੇ ਨੇ ਕੰਮਾਂ ਕਾਜਾਂ ਵਿੱਚ ਲਾਇਆ ਤੇ ਗੱਲ ਖਤਮ। ਨਾ ਕੋਈ ਸ਼ੁਭ ਗੁਣ ਅਪਣਾਏ, ਨਾ ਖਾਲਸਾ ਜੀ ਔਗਣ ਛੱਡੇ, ਨਾ ਮਹਾਰਾਜ ਦੀ ਸ਼ਰਨ ਪਏ, ਨਾ ਸਤਿਗੁਰੂ ਦਾ ਭਜਨ ਕੀਤਾ, ਨਾ ਬੰਦਗੀ ਕੀਤੀ, ਆਪਣੇ ਗੁਰੂ ਤੇ ਬਸ ਤਰਕ ਬਤਰਕ ਕੀਤੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਜਿੱਥੇ ਗਿਆਨ ਹੋਵੇ ਉੱਥੇ ਧਰਮ ਆਉਂਦਾ। ਗਿਆਨ ਖਾਲਸਾ ਜੀ ਗੁਰੂ ਤੋਂ ਪ੍ਰਾਪਤ ਹੁੰਦਾ। ਜੇ ਗੁਰੂ ਦੀ ਚਰਨੀ ਲੱਗ ਜਾਈਏ ਫਿਰ ਗੁਰੂ ਗਿਆਨ ਬਖਸ਼ਦਾ। ਫਿਰ ਖਾਲਸਾ ਜੀ ਗਿਆਨ ਜਦੋਂ ਆਉਂਦਾ ਫਿਰ ਉਸ ਵੇਲੇ ਮਨੁੱਖ ਨੂੰ ਪਤਾ ਲੱਗਦਾ ਵੀ ਧਰਮ ਵੀ ਕੋਈ ਚੀਜ਼ ਹੈ। ਸੋ ਜਿਵੇਂ ਬਾਬਾ ਜੀ ਬਾਬਾ ਕਬੀਰ ਸਾਹਿਬ ਕਹਿੰਦੇ, ਕਬੀਰਾ ਜਹਾ ਗਿਆਨ ਤਹ ਧਰਮ ਹੈ, ਜਹਾ ਝੂਠ ਤਹ ਪਾਪ। ਜਿੱਥੇ ਮਨੁੱਖ ਕੋਲੇ ਝੂਠ ਹੈ ਖਾਲਸਾ ਜੀ, ਉੱਥੇ ਕਹਿੰਦੇ ਝੂਠ ਨੇ ਹੌਲੀ ਹੌਲੀ ਪਾਪ ਦਾ ਰੂਪ ਧਾਰਨ ਕਰ ਲੈਣਾ। ਜਹਾ ਲੋਭ ਤਹ ਕਾਲ ਹੈ, ਜਿੱਥੇ ਲੋਭ ਹੈ ਲਾਲਚ ਹੈ, ਕਹਿੰਦੇ ਉੱਥੇ ਫਿਰ ਕਾਲ ਹੈ, ਭਾਵ ਮੌਤ ਹੈ। ਜਿਹਨੂੰ ਲਾਲਚ ਹੈ ਨਾ, ਬਹੁਤ ਲਾਲਚ ਜਿਹੜਾ ਮਨੁੱਖ ਕਰਦਾ ਹੈ, ਕਹਿੰਦੇ ਮੌਤ ਹੈ ਉੱਥੇ ਬਸ, ਹੋਰ ਕੁਛ ਨਹੀਂ ਹੈ। ਜਹਾ ਖਿਮਾ ਤਹ ਆਪ, ਤੇ ਜਿੱਥੇ ਕੋਈ ਖਾਲਸਾ ਜੀ ਮੁਆਫੀ ਦੇਣ ਦੀ ਰੱਖਦਾ ਹੈ ਕਿ ਕੋਈ ਕਿਸੇ ਦੇ ਪਾਪਾਂ ਨੂੰ, ਕਿਸੇ ਦੇ ਪਰਦਿਆਂ ਨੂੰ ਕੱਜਦਾ ਹੈ, ਤੇ ਮਹਾਰਾਜ ਅਕਾਲ ਪੁਰਖ ਉੱਥੇ ਆਪ ਹਾਜ਼ਰ ਹੁੰਦੇ। ਇਹ ਬਾਬਾ ਜੀ ਬਾਬਾ ਕਬੀਰ ਸਾਹਿਬ ਦਾ ਸ਼ਬਦ ਹੈ।
ਸੋ ਅਸੀਂ ਕੀ ਕਰਦੇ ਹਾਂ? ਅਸੀਂ ਲੋਕਾਂ ਦੇ ਖਾਲਸਾ ਜੀ ਔਗਣ ਫਰੋਲਦੇ ਹਾਂ, ਆਪਣੇ ਲੁਕਾਉਂਦੇ ਹਾਂ। ਸੋ ਇਸੇ ਪ੍ਰਕਾਰ ਭਾਈ ਸ਼ੁਭ ਗੁਣ ਜਿਹੜੇ ਸਰੀਰ ਵਿੱਚ ਧਾਰਨ ਕਰਨੇ ਸਨ, ਇਸ ਅਮੋਲਕ ਜਿਹੜਾ ਹੀਰਾ ਸੀ ਇਹਦੀ ਕਦਰ ਕਰਨੀ ਸੀ, ਉਹ ਆਪਾਂ ਨਹੀਂ ਕੀਤੀ ਤੇ ਖਾਲਸਾ ਜੀ ਸੰਸਾਰ ਵਿੱਚ ਧੱਕੇ ਖਾ ਰਹੇ ਹਾਂ, ਦੁੱਖਾਂ ਕਲੇਸ਼ਾਂ ਵਿੱਚ ਆਪਣੀ ਜ਼ਿੰਦਗੀ ਨੂੰ ਪਾਇਆ ਹੋਇਆ ਸੰਤਾਪ ਹੰਢਾ ਰਹੇ ਹਾਂ। ਕਿਸੇ ਪ੍ਰਕਾਰ ਕੋਈ ਸੁੱਖ ਨਹੀਂ, ਕੋਈ ਮਹਾਰਾਜ ਦੇ ਦਰੋਂ ਮਿਲੀ ਹੋਈ ਖੁਸ਼ੀ ਨਹੀਂ, ਕੋਈ ਪਤਾ ਹੀ ਨਹੀਂ ਹੈ ਕਿ ਨਾਮ ਜਪ ਕੇ ਕੀ ਕੁਛ ਪ੍ਰਾਪਤ ਹੋ ਸਕਦਾ, ਕਿਵੇਂ ਹੋ ਸਕਦਾ, ਮਹਾਰਾਜ ਦੇ ਦਰਸ਼ਨ ਕੀ ਹੁੰਦੇ ਆ, ਸਤਿਗੁਰੂ ਨੂੰ ਮਿਲਣਾ ਕੀ ਹੈ, ਸਤਿਗੁਰੂ ਦੇ ਦਰਸ਼ਨ ਦੀਦਾਰੇ ਕਰਨੇ, ਸੱਚਖੰਡ ਜਾਣਾ, ਮੌਤ ਨੂੰ ਹਰਾਉਣਾ, ਇਹ ਕੀ ਹੁੰਦਾ, ਕੋਈ ਸੋਝੀ ਨਹੀਂ। ਕਿਉਂਕਿ ਖਾਲਸਾ ਜੀ ਉਹ ਗੱਲਾਂ ਨੇ ਜਿਹੜੇ ਕਹਿੰਦੇ ਜਿਸ ਅਸੀਂ ਰਾਹ ਹੀ ਨਹੀਂ ਜਾਣਾ ਉਹਦੀ ਗੱਲ ਕਿਉਂ ਕਰਨੀ। ਸੋ ਗੁਰੂ ਕੇ ਦਰ ਨੂੰ ਜਾਣਾ ਹੀ ਨਹੀਂ ਹੈ, ਫਿਰ ਇਸੇ ਕਰਕੇ ਬਾਣੀ ਨਹੀਂ ਪੜ੍ਹਦਾ, ਕੋਈ ਨਾਮ ਨਹੀਂ ਜਪਦਾ, ਕਥਾ ਨਹੀਂ ਸੁਣਦਾ। ਤੁਸੀਂ ਦੇਖ ਲਿਓ, ਤੁਸੀਂ YouTube ਤੇ ਸਾਰੇ ਰਹਿੰਦੇ ਹੋ ਖਾਲਸਾ ਜੀ, ਗਾਣਿਆਂ ਦੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਵਿਊ ਨੇ, ਤੇ ਜਿੱਥੇ ਲੁੱਚ ਕਚੁੱਲ ਹੁੰਦਾ, ਜਿੱਥੇ ਗੰਦ ਫਿਰਦਾ, ਉੱਥੇ ਲੱਖਾਂ ਕਰੋੜਾਂ ਚੀਜ਼ਾਂ ਨੇ, ਉੱਥੇ ਲੱਖਾਂ ਕਰੋੜਾਂ ਵਿਊ ਨੇ। ਤੇ ਜਿੱਥੇ ਗੁਰੂ ਕਾ ਕੀਰਤਨ ਹੈ, ਗੁਰੂ ਕੀ ਬਾਣੀ ਹੈ, ਗੁਰੂ ਕੀ ਮਹਿਮਾ, ਉੱਥੇ ਗਿਣਤੀ ਮਿਣਤੀ ਦੇ ਲੋਕ ਨੇ, ਉਹ ਵੀ ਖਾਲਸਾ ਜੀ ਥੋੜ੍ਹਾ ਜਿਹਾ ਵੇਖ ਕੇ ਤੇ ਗਾਂਹ ਚਲੇ ਜਾਂਦੇ। ਤੇ ਜਾਂ ਉਹਨਾਂ ਨੂੰ ਹੁੰਦਾ ਕਿ ਇੰਨਾ ਟਾਈਮ ਹੈ ਨਹੀਂ, ਉਹ ਕਿਸੇ ਦੀ ਵੀਡੀਓ ਸੁਣਨ ਲੱਗਿਆ ਖਾਲਸਾ ਜੀ ਉਹ ਸਪੀਡ ਵਧਾ ਲੈਂਦੇ। ਉਹ ਸਪੀਡ ਵਧਾਈ ਵਿੱਚ ਨਾ ਉਹਨਾਂ ਨੂੰ ਰਸ ਪ੍ਰਾਪਤ ਹੁੰਦਾ ਜਿਹੜਾ ਮਨੁੱਖ ਅੱਗੇ ਰਸ 'ਚ ਬੋਲਦਾ ਹੋਵੇ। ਜਿਵੇਂ ਖਾਲਸਾ ਜੀ ਕਿਸੇ ਮਨੁੱਖ ਦੇ ਹਿਰਦੇ ਵਿੱਚ ਜਦੋਂ ਮਹਾਰਾਜ ਦੀ ਮਹਿਮਾ ਕਰਦਾ ਹੋਵੇ ਨਾ, ਤੇ ਕਈ ਵਾਹੀ ਕਈ ਵਾਰੀ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਉਹਦੀ ਰਸਨਾ ਤੇ ਵਸ ਕੇ ਉਹਦੇ ਕੋਲੋਂ ਬੁਲਾ ਲੈਂਦੇ। ਤੇ ਖਾਲਸਾ ਜੀ ਉਹ ਜਿਹੜਾ ਰਸ ਹੁੰਦਾ ਨਾ, ਜਦੋਂ ਕੋਈ ਸੁਣਦਾ ਫਿਰ ਉਹਦੇ ਕੰਨਾਂ ਰਾਹੀਂ ਉਹਦੇ ਹਿਰਦੇ ਤੱਕ ਪਹੁੰਚ ਜਾਂਦਾ। ਉਹਦੇ ਨਾਲ ਦੋਵਾਂ ਬੰਦਿਆਂ ਦਾ ਭਲਾ ਹੋ ਜਾਂਦਾ, ਇੱਕ ਤੇ ਬੋਲਣ ਵਾਲੇ ਦਾ, ਇੱਕ ਖਾਲਸਾ ਜੀ ਸੁਣਨ ਵਾਲੇ ਦਾ। ਤੇ ਜਦੋਂ ਆਪਾਂ ਉਸ ਬੰਦੇ ਦੀ ਬੋਲੀ ਹੋਈ ਬੋਲੀ ਨੂੰ ਤੇਜ਼ ਕਰਕੇ ਸੁਣ ਲਾਂਗੇ ਤੇ ਖਾਲਸਾ ਜੀ ਉਹ ਕਦੇ ਰਸ ਨਹੀਂ ਆ ਸਕਦਾ, ਉਹਦਾ ਰਸ ਨਹੀਂ ਪ੍ਰਾਪਤ ਹੁੰਦਾ। ਉਹ ਅਸੀਂ ਸਿਰਫ ਜਰਾ ਇਹ ਮਨ ਵਿੱਚ ਧਾਰਿਆ ਵੀ ਰੋਜ਼ ਸੁਣਨਾ ਹੈ, ਬਸ ਉਹ ਬੱਧੋ ਚੱਟੀ ਵਾਲਾ ਕੰਮ ਕਰਦੇ ਆ, ਹੋਰ ਕੁਛ ਨਹੀਂ। ਕਈ ਚੀਜ਼ਾਂ ਉਹਦੇ ਵਿੱਚੋਂ ਖਾਲਸਾ ਜੀ ਨਿਕਲ ਜਾਂਦੀਆਂ। ਕਈ ਵਾਰ ਕਿਸੇ ਮਨੁੱਖ ਨੂੰ ਬੈਰਾਗ ਆ ਜਾਵੇ, ਬੈਰਾਗ ਵਿੱਚ ਆ ਕੇ ਮਹਾਰਾਜ ਦੇ ਕੋਈ ਬਚਨ ਬੋਲਦੇ ਨਾ, ਤੇ ਖਾਲਸਾ ਜੀ ਉਹਦੇ ਬੋਲੇ ਹੋਏ ਬੋਲ ਜੇ ਕਿਸੇ ਦੇ ਕੰਨੀ ਪੈ ਜਾਣ ਸ਼ਰਧਾਵਾਨ ਵਾਲੇ ਦੇ, ਤੇ ਉਹਦੇ ਹਿਰਦੇ ਵਿੱਚ ਵੀ ਬੈਰਾਗ ਆ ਜਾਂਦਾ। ਐਸੀ ਮਹਾਰਾਜ ਦੀ ਕਿਰਪਾ, ਇਦਾਂ ਸ਼ਬਦ ਅਸਰ ਕਰਦਾ। ਤੇ ਆਪਾਂ ਉਹਨੂੰ ਸਪੀਡ ਤੇਜ਼ ਕਰਕੇ ਉਹਨੂੰ ਸੁਣਦੇ ਹਾਂ ਤੇ ਉਹਦੇ ਵਿੱਚੋਂ ਸਾਨੂੰ ਕੀ ਪ੍ਰਾਪਤ ਹੋਵੇਗਾ, ਕਿਵੇਂ ਪਤਾ ਲੱਗੇਗਾ ਕਿ ਅਗਲਾ ਬੋਲ ਰਿਹਾ ਉਹ ਪ੍ਰੇਮ ਵਿੱਚ ਬੋਲ ਰਿਹਾ, ਰਸ ਵਿੱਚ ਬੋਲ ਰਿਹਾ, ਆਨੰਦ ਵਿੱਚ ਬੋਲ ਰਿਹਾ ਕਿ ਉਦਾਂ ਹੀ ਬੋਲ ਰਿਹਾ। ਸੋ ਇਸ ਕਰਕੇ ਭਾਈ ਮਹਾਰਾਜ ਦੀ ਜਿਹੜੀ ਸਿਫਤ ਸਲਾਹ ਹੈ ਠਰਮੇ ਨਾਲ ਸੁਣਨੀ ਚਾਹੀਦੀ ਹੈ। ਤੇ ਸਭ ਤੋਂ ਵੱਡੀ ਗੱਲ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਨਾਮ ਜਪੋ, ਔਗਣਾਂ ਨੂੰ ਛੱਡ ਦਿਓ, ਔਗਣ ਜਿਹੜੇ ਆ ਉਹ ਨਰਕਾਂ ਨੂੰ ਲੈ ਕੇ ਜਾਣਗੇ। ਮਾਣ ਨਾ ਕਿਸੇ ਗੱਲ ਦਾ ਕਰੋ, ਸਾਰਾ ਕੁਛ ਦਾਤੇ ਦਾ ਦਿੱਤਾ ਹੋਇਆ, ਸਰੀਰ ਵੀ ਉਹਦਾ, ਸਿਹਤ ਵੀ ਉਹਦੀ, ਕੀ ਪਤਾ ਉਹਨੇ ਕਦੋਂ ਦੁੱਖ ਰੋਗ ਲਾ ਦੇਣਾ, ਕਦੋਂ ਇਹ ਸਰੀਰ ਨੂੰ ਲੈ ਜਾਣਾ, ਕਦੋਂ ਖਾਲਸਾ ਜੀ ਝੋਰਿਆਂ ਵਿੱਚ ਪਾ ਦੇਣਾ ਤੇ ਕਦੋਂ ਸੁੱਖਾਂ ਵੱਲ ਪਾ ਦੇਣਾ। ਇਹ ਸਾਰਾ ਕੁਝ ਉਸ ਵਾਹਿਗੁਰੂ ਦੇ ਹੱਥ ਹੈ। ਮਾਇਆ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਹੜੀ ਹੈ ਪ੍ਰਭਾਵ ਪਾਉਂਦੀ ਹੈ ਸੰਸਾਰ ਉੱਤੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮਾਣ ਹੰਕਾਰ ਨਾ ਬੰਦਿਆ ਕਿਸੇ ਗੱਲ ਦਾ ਕਰੀਂ, ਕਿਉਂਕਿ ਜਿਹੜਾ ਖਾਲਸਾ ਜੀ ਮਾਣ ਕਰਦਾ ਨਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਗਲ ਜਾਂਦਾ।
ਮਾਣ ਕੀਤਾ ਹੋਇਆ ਮਨੁੱਖ ਨੇ, ਜਿਹੜਾ ਹੰਕਾਰੀ ਮਨੁੱਖ ਹੈ ਨਾ, ਉਹ ਗਲ ਜਾਂਦਾ, ਉਹਦਾ ਕਿਸੇ ਪ੍ਰਕਾਰ ਵੀ ਕਿਤੇ ਖਾਲਸਾ ਜੀ ਲਾਭ ਨਹੀਂ ਹੁੰਦਾ, ਉਹਨੂੰ ਕੋਈ ਨਹੀਂ ਬਚਾ ਸਕਦਾ। ਸੋ ਮਹਾਰਾਜ ਕਹਿੰਦੇ ਵੀ ਆ, ਕਬੀਰ ਮਾਇਆ ਤਜੀ ਤੋਂ ਕਿਆ ਭਇਆ, ਜੋ ਮਾਣ ਤਜਿਆ ਨਾ ਜਾਏ। ਕਹਿੰਦੇ ਮਾਇਆ ਤਾਜਤੀ, ਤੂੰ ਘਰੇ ਪੈਸਾ ਧੇਲਾ, ਹੁਣ ਤੂੰ ਮੰਜੇ ਤੇ ਬਹਿ ਗਿਆ ਤੇ ਹੁਣ ਤੂੰ ਸੋਚਿਆ ਵੀ ਮੈਂ ਤਾਂ ਕਿਤੇ ਜਾਣ ਜੋਗਾ ਨਹੀਂ, ਕੋਈ ਸ਼ਾਪਿੰਗ ਕਰਨ ਜੋਗਾ ਨਹੀਂ, ਕੋਈ ਖਾਣ ਜੋਗਾ ਨਹੀਂ। ਹੁਣ ਤੂੰ ਮਾਇਆ ਛੱਡ ਦਿੱਤੀ, ਧਨ ਦੌਲਤ ਛੱਡ ਦਿੱਤੀ। ਮਹਾਰਾਜ ਕਹਿੰਦੇ ਕਾਹਦਾ ਧਨ ਦੌਲਤ ਤੂੰ ਛੱਡਿਆ, ਤੇਰਾ ਮਾਣ ਤਾਂ ਅਜੇ ਤੱਕ ਛੁੱਟਿਆ ਨਹੀਂ, ਅਜੇ ਵੀ ਤੂੰ ਹੰਕਾਰੀ ਆ, ਮੰਜੀ ਤੇ ਬੈਠਾ, ਲੱਤਾਂ ਤੇਰੀਆਂ ਕੰਬ ਰਹੀਆਂ, ਤੂੰ ਤਾਂ ਵੀ ਕਹਿੰਦਾ ਅਸੀਂ ਬੜੇ ਸ਼ਾਹ ਹੁੰਨੇ ਆ ਜੀ, ਅਸੀਂ ਜੈਲਦਾਰ ਹੁੰਨੇ ਆ ਜੀ, ਅਸੀਂ ਬਹੁਤ ਚੌਧਰ ਵਾਲੇ ਆ ਜੀ। ਏਦਾਂ ਮਹਾਰਾਜ ਕਹਿੰਦੇ ਤੂੰ ਮਾਣ ਤਾਂ ਛੱਡਿਆ ਨਹੀਂ, ਕਾਹਦੀ ਦੌਲਤ ਛੱਡੀ ਹੈ? ਤੇ ਅੱਗੇ ਬਾਬਾ ਜੀ ਕਹਿੰਦੇ ਨੇ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਵੱਡੇ ਵੱਡੇ ਖਾਲਸਾ ਜੀ ਮੁਨੀ ਰਿਸ਼ੀ ਜਿਹੜੇ ਸ੍ਰੇਸ਼ਟ ਸੰਤ ਹੋਏ, ਉਹ ਹੰਕਾਰ ਵਿੱਚ ਹੀ ਨਸ਼ਟ ਹੋਏ ਨੇ। ਹੰਕਾਰ ਨੇ ਸਾਰਿਆਂ ਨੂੰ ਖਾਧਾ ਹੈ, ਵੱਡਿਆਂ ਵੱਡਿਆਂ ਨੂੰ। ਜਿਵੇਂ ਖਾਲਸਾ ਜੀ ਕਈਆਂ ਦੇ ਵਿੱਚ ਨਾਮ ਵੀ ਆਉਂਦੇ ਨੇ, ਕਈਆਂ ਨੇ ਉਸ ਸਮੇਂ ਇਹੋ ਜਿਹੇ ਹੰਕਾਰ ਵਸ ਹੋ ਕੇ ਕਈ ਕੁਛ ਕੀਤਾ। ਸੋ ਹੰਕਾਰੀ ਜਿਹੜਾ ਮਨੁੱਖ ਹੈ, ਉਹ ਕਦੇ ਵੀ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਪਾਉਂਦਾ ਨਹੀਂ, ਕਦੇ ਨਹੀਂ ਪਾਉਂਦਾ ਖਾਲਸਾ ਜੀ। ਮਹਾਰਾਜ ਨੂੰ ਪਾਉਂਦਾ ਹੈ ਜਿਹੜਾ ਸ਼ਰਧਾ ਭਾਵਨਾ ਵਿੱਚ ਰਹਿੰਦਾ, ਜਿਹੜਾ ਸ਼ਰਧਾ ਭਾਵਨਾ ਵਿੱਚ ਵਸਦਾ ਹੈ। ਤੇ ਆਪਣਾ ਗੁਰੂ ਤੇ ਖਾਲਸਾ ਜੀ ਸਾਨੂੰ ਸਦਾ ਸਮਝਾ ਰਿਹਾ, ਸਦਾ ਸੋਝੀ ਦੇ ਰਿਹਾ ਮਹਾਰਾਜ, ਪਰ ਸਾਨੂੰ ਸਮਝ ਨਹੀਂ ਆਉਂਦੀ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ। ਕੀ ਕਰੇ ਗੁਰੂ ਪਾਤਸ਼ਾਹ, ਗੁਰੂ ਤੇ ਪੂਰਾ ਹੈ ਤੇ ਸੱਚਾ ਹੈ, ਉਹ ਕੀ ਕਰ ਸਕਦਾ ਜਦੋਂ ਖਾਲਸਾ ਜੀ ਉਹਦੇ ਸਿੱਖਾਂ ਵਿੱਚ ਹੀ ਕਸੂਰ ਹੋਵੇ। ਅੰਧੇ ਏਕ ਨਾ ਲਾਗਈ ਜੋ ਬਾਂਸ ਬਜਾਈਏ ਫੂਕ। ਜਿਵੇਂ ਖਾਲਸਾ ਜੀ ਬਾਂਸ ਦਾ ਰੁੱਖ ਜਿਹੜਾ ਖਾਲੀ ਹੁੰਦਾ, ਉਧਰੋਂ ਫੂਕ ਮਾਰੋ ਦੂਜੇ ਬੰਨੋਂ ਨਿਕਲ ਜਾਂਦੀ ਹੈ, ਐਵੇਂ ਅੰਧਿਆਂ ਦੀ ਸਾਡੀ ਹਾਲਤ ਹੈ। ਬਾਣੀ ਸਾਨੂੰ ਸਦਾ ਸ੍ਰੇਸ਼ਟ ਮੱਤ ਦੇ ਰਹੀ ਹੈ, ਪਰ ਸਾਨੂੰ ਬਾਂਸ ਦੇ ਵਾਂਗੂ ਸਮਝ ਹੀ ਨਹੀਂ ਆਉਂਦੀ। ਅਸੀਂ ਆਹ ਕੰਨ ਥਾਣੀ ਪਾਉਂਦੇ ਹਾਂ, ਉਹ ਥਾਣੀ ਕੱਢ ਦਿੰਦੇ ਹਾਂ, ਕਿਸੇ ਪ੍ਰਕਾਰ ਦਾ ਸਾਨੂੰ ਲਾਭ ਨਹੀਂ ਹੁੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਮੱਤ ਆਵੇ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹਰ ਸਿੰਘ ਸਾਹਿਬ ਦੀ ਕਿਰਪਾ ਸਦਕਾ ਜੋ ਆਈ ਹੈ। ਸੋ ਖਾਲਸਾ ਜੀ ਬੜੀ ਕਿਰਪਾ ਸ਼ਹੀਦਾਂ ਸਿੰਘਾਂ ਨੇ ਜਿਨ੍ਹਾਂ ਉੱਤੇ ਕੀਤੀ ਹੈ, ਭਾਈ ਫਿਰ ਉਹ ਆਪਣੀਆਂ ਹੱਡ ਬੀਤੀਆਂ ਸੁਣਾਉਂਦੇ। ਦਾਸ ਨੂੰ ਕੁਝ ਅੱਜ ਤੋਂ ਪੰਜ ਕੁ ਮਹੀਨੇ ਪਹਿਲਾਂ ਜਾਂ ਚਾਰ ਮਹੀਨੇ ਜਾਂ ਉਹ ਤੋਂ ਪਹਿਲਾਂ ਵੀ ਹੋ ਸਕਦਾ ਖਾਲਸਾ ਜੀ, ਮੈਂ ਵਿਸਰ ਵੀ ਜਾਂਦਾ, ਤੇ ਇੱਕ ਵੀਰ ਜੀ ਹੁਣਾਂ ਦਾ ਮੈਨੂੰ ਮੈਸੇਜ ਆਇਆ ਸੀ ਕਿ ਭਾਈ ਸਾਹਿਬ ਜੀ ਅਸੀਂ ਤੁਹਾਡੀ ਇੱਕ ਹੱਡ ਬੀਤੀ ਸੁਣੀ ਹੈ, ਉਹਦੇ ਵਿੱਚ ਤੁਸੀਂ ਸ਼ਹੀਦੀ ਦੇਗ ਬਾਰੇ ਦੱਸਿਆ ਵੀ ਸ਼ਹੀਦੀ ਦੇਗ ਕਰਾਉਣ ਨਾਲ ਬੜੀਆਂ ਮਹਾਰਾਜ ਦੀ ਕਿਰਪਾ ਵਰਤਦੀ ਹੈ, ਬੜੇ ਕਾਰਜ ਸਫਲ ਹੁੰਦੇ। ਉਹ ਵੀਰ ਕਹਿੰਦਾ ਵੀ ਬਾਈ ਸੀ ਮੈਂ ਇੱਥੇ ਬਾਹਰ ਆ ਤੇ ਮੇਰਾ ਵਿਦੇਸ਼ ਦੇ ਵਿੱਚ ਮੇਰੇ ਤੇ ਇੱਕ ਕੇਸ ਪਿਆ ਹੋਇਆ ਤੇ ਉਹ ਕੇਸ ਦੇ ਵਿੱਚ ਮੇਰਾ ਪੈਸਾ ਬਹੁਤ ਬਰਬਾਦ ਹੋ ਰਿਹਾ। ਚਲੋ ਮੈਂ ਹੈ ਤਾਂ ਘਰੇ ਆ, ਮੈਨੂੰ ਜੱਜ ਦੇ ਸਾਹਮਣੇ ਪੇਸ਼ ਹੋਣਾ ਪੈਂਦਾ, ਕਈ ਕੁਛ ਦੀਆਂ ਮੇਰੇ ਤੇ ਪਾਬੰਦੀਆਂ ਲੱਗੀਆਂ ਤੇ ਕਈ ਤਰ੍ਹਾਂ ਮੇਰਾ ਪੈਸਾ ਜਿਹੜਾ ਨਾਸ ਹੋ ਰਿਹਾ, ਮੈਂ ਕੀ ਕਰਾਂ, ਮੈਂ ਉਹਦੇ ਵਿੱਚੋਂ ਕਿਵੇਂ ਬਰੀ ਹੋਵਾਂ, ਵੀ ਮੈਂ ਹੈ ਵੀ ਉਹਦੇ ਵਿੱਚੋਂ ਬੇਕਸੂਰ ਆ, ਮੇਰਾ ਕੋਈ ਕਸੂਰ ਵੀ ਨਹੀਂ ਹੈ, ਪਰ ਹੁਣ ਇਹੋ ਜਿਹੀ ਬਿਪਤਾ ਗਲ ਪਈ। ਕਈ ਵਾਰ ਖਾਲਸਾ ਜੀ ਇਦਾਂ ਹੀ ਹੁੰਦਾ, ਕਰਮ ਹੁੰਦਾ ਜਿਹੜਾ ਸਾਡਾ, ਉਹ ਸਾਨੂੰ ਭੋਗਣਾ ਪੈਂਦਾ। ਤੇ ਦਾਸ ਨੇ ਉਹਨੂੰ ਖਾਲਸਾ ਜੀ ਇਹੀ ਗੱਲ ਕਹੀ ਸੀ ਕਿ ਭਾਈ ਤੁਸੀਂ ਮਹਾਰਾਜ ਦੇ ਚਰਨਾਂ ਵਿੱਚ ਇੱਕ ਤੇ ਆਪ ਅਰਦਾਸ ਕਰੋ ਤੇ ਇੱਕ ਸਤਿਗੁਰਾਂ ਦੇ ਅਸਥਾਨੇ ਉੱਤੇ ਭਾਈ ਕੋਈ ਸੇਵਾ ਸੁੱਖ ਲਓ ਵੀ ਮੈਂ ਮਹਾਰਾਜ ਜੀ ਆਹ ਸੇਵਾ ਕਰੂੰਗਾ ਤੇ ਕਿਰਪਾ ਕਰੋ ਮੈਂ ਬਰੀ ਹੋ ਜਾਵਾਂ। ਉਹਨਾਂ ਨੇ ਦਾਸ ਨੂੰ ਮਾਇਆ ਭੇਜੀ ਤੇ ਕਹਿੰਦੇ ਤੁਸੀਂ ਨਾ ਸਾਡੀਆਂ ਲਗਾਤਾਰ ਸ਼ਹੀਦੀ ਦੇਗਾਂ ਕਰਾ ਦਿਓ। ਤੇ ਖਾਲਸਾ ਜੀ ਹਫ਼ਤੇ ਹਫ਼ਤੇ ਬਾਅਦ ਦਾਸ ਨੇ ਉਸ ਵੀਰ ਦੀਆਂ ਸ਼ਹੀਦੀ ਦੇਗਾਂ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ।
ਤੇ ਉਹਦੀ ਉਹਦੀ ਤਰੀਕ ਸੀ ਕੁਝ ਨਵੰਬਰ, ਪਤਾ ਨਹੀਂ ਕਿੰਨੀ ਤਰੀਕ ਸੀ ਨਵੰਬਰ। ਉੱਦਣ ਉਹਨਾਂ ਨੇ ਮੈਨੂੰ ਪੰਜ ਕੁ ਦਿਨ ਪਹਿਲਾਂ ਮੈਸੇਜ ਕੀਤਾ ਕਿ ਵੀਰ ਜੀ ਪੰਜ ਦਿਨਾਂ ਬਾਅਦ ਜਾਂ ਛੇਆਂ ਦਿਨਾਂ ਬਾਅਦ ਮੈਂ ਜੱਜ ਦੇ ਸਾਹਮਣੇ ਪੇਸ਼ ਹੋਣਾ, ਜੇ ਇਸ ਵਾਰ ਮਹਾਰਾਜ ਕਿਰਪਾ ਕਰ ਦੇਣ ਮੈਂ ਖਤਮ ਹੋ ਜੇ ਮੇਰਾ ਕੇਸ, ਮੈਂ ਬਰੀ ਹੋ ਜਾਵਾਂ, ਉਹਦੇ ਵਿੱਚੋਂ ਵਿਹਲਾ ਹੋ ਜਾਵਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਕੰਮ ਕਾਜ ਕਰਨ ਵਾਲਾ ਬਣੂੰਗਾ, ਵੀ ਮੇਰਾ ਪੈਸਾ ਬਹੁਤ ਇੱਥੇ ਨਾਸ ਹੋ ਰਿਹਾ। ਕਿਉਂਕਿ ਪੁਰਾਣੇ ਗਏ ਹੋਏ ਨੇ ਉਹਦੇ ਫਾਦਰ ਸਾਹਿਬ ਉੱਥੇ, ਤੇ ਉੱਥੋਂ ਦਾ ਹੀ ਖਾਲਸਾ ਜੀ, ਉਹ ਉੱਥੇ ਜ਼ਿਆਦਾ ਰਿਹਾ, ਪੰਜਾਬ ਘੱਟ ਰਿਹਾ, ਪਰ ਫਿਰ ਵੀ ਮਹਾਰਾਜ ਤੇ ਸ਼ਰਧਾ ਸੀ, ਬਾਣੀ ਪੜ੍ਹਨ ਵਾਲਾ ਸੀ। ਦਾਸ ਨੇ ਪੁੱਛਿਆ ਵੀ ਸੀ ਉਹਨੂੰ ਵੀ ਭਾਈ ਤੂੰ ਬਾਣੀ ਪੜ੍ਹਦਾ? ਤੇ ਕਹਿੰਦਾ ਵੀ ਮੈਂ ਪੰਜ ਬਾਣੀਆਂ ਸਵੇਰੇ ਤੇ ਸੱਤ ਬਾਣੀਆਂ ਵੱਲ ਦੋ ਬਾਣੀਆਂ ਸ਼ਾਮਾਂ ਨੂੰ ਪੜ੍ਹਦਾ, ਸੁਖਮਨੀ ਸਾਹਿਬ ਦਾ ਕਈ ਵਾਰ ਪਾਠ ਸੁਣਦਾ। ਤੇ ਐਵੇਂ ਖਾਲਸਾ ਜੀ ਚੰਗਾ ਗੁਰਮੁਖ ਸੀ, ਪਰ ਇਹੋ ਜਿਹੀ ਕੋਈ ਬਿਪਤਾ ਉਹਦੇ ਉੱਤੇ ਪਈ। ਉਹਨੂੰ ਮੈਂ ਕਿਹਾ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ ਰੋਜ਼, ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਹਾਲੇ ਉਹਦੀ ਜਿਹੜੀ ਤਰੀਕ ਆਉਣੀ ਸੀ ਉਦੋਂ ਮਹੀਨਾ ਕੁ ਬਾਕੀ ਸੀ, ਜਦੋਂ ਮੈਂ ਦਾਸ ਨੇ ਉਹਨੂੰ ਕਿਹਾ ਸੀ ਵੀ ਤੂੰ ਭਾਈ ਚੁਪਹਿਰਿਆਂ ਦੀ ਸੇਵਾ ਨਿਭਾ, ਵੀ ਬੜੀ ਸੰਗਤ ਚੁਪਹਿਰਾ ਕੱਟਦੀ ਹੈ, ਬੜੇ ਕਾਰਜ ਸਫਲ ਹੁੰਦੇ, ਤੂੰ ਵੀ ਧਿਆ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਮੈਂ ਮਹਾਰਾਜ ਜਿੱਦੋਂ ਹੁਣ ਉਹ ਕਹਿੰਦਾ ਸੀ ਵੀ ਮੈਂ ਚੌਥੇ ਪੰਜਵੇਂ ਦਿਨ ਫ੍ਰੀ ਹੁੰਨਾ ਜ਼ਿਆਦਾ, ਤੇ ਕੰਮ ਤੇ ਵੀ ਥੋੜ੍ਹਾ ਬਹੁਤਾ ਜਾਂਦਾ, ਲੁੱਕ ਛਿਪ ਕਰਦਾ ਜੋ ਵੀ ਕਰਦਾ, ਘਰੇ ਉਹਦਾ ਕਾਰਜ ਸੀ ਕੋਈ ਨਾ ਕੋਈ ਖਾਲਸਾ ਜੀ, ਪਤਾ ਨਹੀਂ ਲੱਕੜ ਦਾ ਉਹ ਕੰਮ ਕਰਦਾ ਸੀ ਜਾਂ ਕਾਹਦਾ ਕੰਮ ਦੱਸਦਾ ਸੀ ਉਹ। ਤੇ ਉਹ ਕਈ ਵਾਰ ਇੰਗਲਿਸ਼ 'ਚ ਦੱਸਦੇ, ਮੈਨੂੰ ਆਉਂਦੀ ਨਹੀਂ, ਤੇ ਖਾਲਸਾ ਜੀ ਉਹ ਜੋ ਕਹਿੰਦੇ ਮੈਂ ਕਈ ਵਾਰੀ ਕੁਝ ਹੋਰ ਹੀ ਸਮਝ ਲੈਂਦਾ ਹੁੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਵੀਰ ਕੀ ਕੰਮ ਕਰਦਾ ਸੀ। ਉਹ ਕਹਿੰਦਾ ਵੀ ਮੈਂ ਵੀਰ ਜੀ ਚੁਪਹਿਰਾ ਰਾਤ ਨੂੰ ਕੱਟ ਸਕਦਾ, ਤੇ ਦਾਸ ਨੇ ਉਹਨੂੰ ਇਹੀ ਕਿਹਾ ਵੀ ਤੂੰ ਜਦੋਂ ਮਰਜ਼ੀ ਕੱਟਿਆ ਕਰ। ਉਹ ਐਸੀ ਮਹਾਰਾਜ ਦੀ ਕਿਰਪਾ ਹੋਈ ਖਾਲਸਾ ਜੀ, ਉਹਨੇ ਦਸ ਕੁ ਦਿਨ ਚੁਪਹਿਰੇ ਕੱਟੇ ਲਗਾਤਾਰ, ਦਸ ਕੁ ਦਿਨ ਚੁਪਹਿਰੇ ਕੱਟਦਾ ਰਿਹਾ ਮਹਾਰਾਜ ਦੀ ਕਿਰਪਾ ਨਾਲ। ਤੇ ਫਿਰ ਉਹ ਕਹਿੰਦਾ ਮੈਂ ਨਾ ਇੱਕ ਦਿਨ ਮੇਰਾ ਰਾਤ ਨੂੰ ਮਨ ਕੀਤਾ, ਮੈਂ ਉੱਠਿਆ ਤੇ ਮੈਨੂੰ ਨਾ ਮੇਰੇ ਮੁਖੋਂ, ਮੈਂ ਉੱਠ ਜਦੋਂ ਉੱਠ ਕੇ ਬੈਠਾ ਤੇ ਮੇਰੇ ਮੂੰਹ ਵਿੱਚ ਇਹ ਜਾਪ ਸੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ। ਕਹਿੰਦਾ ਮੈਂ ਉੱਠਿਆ, ਮੇਰੇ ਮੂੰਹ ਆਹ ਚੱਲਦਾ ਸੀ, ਮੇਰੀ ਜੀਭ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਲੈਂਦੀ ਸੀ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਇਹ ਕੀ ਕਾਰਨ। ਕਹਿੰਦਾ ਫਿਰ ਮੈਂ ਉਦੋਂ ਬੈਠਾ, ਮੈਨੂੰ ਆਨੰਦ ਆਇਆ, ਮੈਂ ਇੱਕ ਘੰਟਾ ਬਹਿ ਕੇ ਫਿਰ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ ਇਹ ਜਾਪ ਜਪਿਆ ਮਹਾਰਾਜ ਦੀ ਕਿਰਪਾ ਨਾਲ। ਤੇ ਕਹਿੰਦੇ ਮੈਂ ਜਾਪ ਜਪਦਾ ਰਿਹਾ ਮਹਾਰਾਜ ਦੀ ਕਿਰਪਾ ਸਦਕਾ। ਫਿਰ ਉਸ ਤੋਂ ਬਾਅਦ ਵੀਰ ਦੱਸਦਾ, ਕਹਿੰਦਾ ਕਿ ਮੇਰਾ ਐਡਾ ਧਿਆਨ ਲੱਗਾ ਮਹਾਰਾਜ ਦੇ ਚਰਨਾਂ ਵਿੱਚ, ਕਹਿੰਦਾ ਮੈਂ ਹੱਥ ਜੋੜ ਕੇ ਅਰਦਾਸ ਕਰਨ ਲੱਗ ਪਿਆ। ਕਹਿੰਦਾ ਇੰਨਾ ਮਨ ਜੁੜਿਆ ਮੇਰਾ, ਮੈਂ ਮਹਾਰਾਜ ਜੀਆਂ ਦਾ ਨਾਂ ਲੈ ਕੇ, ਦਸਾਂ ਪਾਤਸ਼ਾਹੀਆਂ ਦਾ ਨਾਂ ਲੈ ਕੇ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹ ਸਿੰਘ ਸਾਹਿਬ ਦਾ ਨਾਂ ਲੈ ਕੇ, ਸ਼ਹੀਦਾਂ ਦਾ ਨਾਂ ਲੈ ਕੇ ਅਰਦਾਸ ਕੀਤੀ ਕਿ ਮਹਾਰਾਜ ਆਹ ਜਿਹੜੀ ਹੁਣ ਤਰੀਕ ਆ ਰਹੀ ਹੈ ਤੇ ਮਹਾਰਾਜ ਜੀ ਉਹਦੇ ਵਿੱਚ ਮੇਰਾ ਸਾਰਾ ਕੇਸ ਜਿਹੜਾ ਰਫਾ ਦਫਾ ਹੋ ਜਾਵੇ, ਮਹਾਰਾਜ ਮੇਰਾ ਇਹਨਾਂ ਕੇਸਾਂ ਤੋਂ ਛੁਟਕਾਰਾ ਹੋ ਜਾਵੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਂ ਇੱਕ ਚੁਪਹਿਰਾ ਇੰਡੀਆ ਤੋਂ ਭਾਵੇਂ ਇੱਕ ਦਿਨ ਜਾਵਾਂ ਭਾਵੇਂ ਦੋ ਦਿਨ ਜਾਵਾਂ, ਇੱਥੋਂ ਮਹਾਰਾਜ ਜਦੋਂ ਮੇਰਾ ਮੈਂ ਬਰੀ ਹੋ ਗਿਆ ਉਸ ਤੋਂ ਬਾਅਦ ਦੂਜੇ ਚੌਥੇ ਪੰਜਵੇਂ ਦਿਨ ਜਦੋਂ ਵੀ ਮੇਰਾ ਟਾਈਮ ਲੱਗਾ ਮਹਾਰਾਜ ਮੈਂ ਜਾ ਕੇ ਇੱਕ ਚੁਪਹਿਰਾ ਆਪ ਜੀ ਦੇ ਦਰ ਤੇ ਕੱਟ ਕੇ ਆਊਂਗਾ, ਕਿਰਪਾ ਕਰੋ ਸੱਚੇ ਪਾਤਸ਼ਾਹ ਮਿਹਰ ਕਰੋ ਮੇਰਾ ਕਾਰਜ ਸਫਲਾ ਹੋਵੇ। ਤੇ ਇਵੇਂ ਉਹਨੇ ਅਰਦਾਸ ਕੀਤੀ, ਉਹ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਈ, ਕਿਉਂਕਿ ਮਨ ਜੁੜ ਗਿਆ ਉਹ ਵੀਰ ਦਾ।
ਫਿਰ ਖਾਲਸਾ ਜੀ ਪੰਜ ਕੁ ਦਿਨ ਬਾਕੀ ਸੀ ਤੇ ਉਹ ਮੈਨੂੰ ਕਹਿੰਦੇ ਵੀ ਕੋਈ ਸੇਵਾ ਹੋਰ ਦੱਸੋ ਜਿਹੜੀ ਮੈਂ ਸੇਵਾ ਕਰਾਂ, ਜਿਹਦਾ ਮੇਰਾ ਕਾਰਜ ਸਫਲਾ ਹੋ ਜਾਏ। ਮੇਰਾ ਮਨ ਡਰਦਾ ਵੀ ਮੈਨੂੰ ਲੱਗਦਾ ਵੀ ਸ਼ਾਇਦ ਇਸ ਵਾਰ ਵੀ ਮੇਰੀ ਸੁਣੀ ਨਹੀਂ ਜਾਣੀ, ਫਿਰ ਤਰੀਕ ਗਾਂਹ ਦੂਰ ਪੈ ਜਾਂਦੀ ਹੈ, ਫਿਰ ਬੰਦਾ ਲਮਕਿਆ ਰਹਿੰਦਾ। ਤੇ ਦਾਸ ਨੇ ਨਾ ਉਹ ਅਚਾਨਕ ਉਸ ਦਿਨ ਕਿਸੇ ਬਾਹਰੋਂ ਕਿਸੇ ਵੀਰ ਨੇ ਨਾ ਸੇਵਾ ਭੇਜੀ ਸੀ ਘੋੜਿਆਂ ਦੇ ਵਾਸਤੇ ਚਣਿਆਂ ਦੀ। ਤੇ ਜਦੋਂ ਮੈਨੂੰ ਉਹ ਵੀਰ ਦਾ ਫੋਨ ਬਹੁਤ ਆਇਆ, ਦਾਸ ਫੋਨ ਚੱਕਦਾ ਨਹੀਂ ਕਿਸੇ ਦਾ ਵੈਸੇ ਖਾਲਸਾ ਜੀ, ਕਿਉਂਕਿ ਲੰਮ ਗੱਲ ਲੰਮੀ ਹੋ ਜਾਂਦੀ ਹੈ ਤੇ ਕਈ ਵਾਰ ਕਾਰਜ ਇਹੋ ਜਿਹੇ 'ਚ ਫਸੇ ਹੋਈਦਾ ਵੀ ਨਹੀਂ ਗੱਲ ਹੋ ਸਕਦੀ ਕਿਸੇ ਦੇ ਸਾਹਮਣੇ। ਸੋ ਇਸੇ ਪ੍ਰਕਾਰ ਜਦੋਂ ਨਾ ਉਹਨੇ ਮੈਨੂੰ ਫੋਨ ਕੀਤਾ, ਬਹੁਤ ਫੋਨ ਕੀਤੇ ਨੇ, ਮੈਂ ਚੁੱਕ ਲਿਆ। ਤੇ ਉਹ ਰਾਤ ਦਾ ਸਮਾਂ ਸੀ ਉੱਥੇ, ਵੀਰ ਕਹਿੰਦਾ ਵੀ ਮੈਂ ਜਾਗਦਾ ਸੀ, ਮੈਂ ਕਿਹਾ ਟਰਾਈ ਕਰਕੇ ਦੇਖਦਾ ਤੁਸੀਂ ਵਿਹਲੇ ਹੋਣੇ ਆ। ਮੈਂ ਫੋਨ ਚੱਕਿਆ, ਮੈਨੂੰ ਕਹਿੰਦੇ ਹੋਰ ਸੁਣਾਓ ਤੁਸੀਂ ਕਿੱਦਾਂ, ਸਭ ਠੀਕ ਹੈ, ਕੀ ਕਰਦੇ? ਮੈਂ ਕਿਹਾ ਵੀ ਮੈਂ ਕਿਸੇ ਗੁਰਮੁਖ ਭਾਈ ਲਈ ਭਾਈ ਉਹਨੇ ਸੇਵਾ ਭੇਜੀ ਸੀ ਤੇ ਘੋੜਿਆਂ ਦੇ ਚਣੇ ਲੈ ਰਿਹਾ ਵਾਂ ਉਹਦੇ ਕਾਰਜ ਵਾਸਤੇ। ਕਹਿੰਦਾ ਵੀ ਇਹ ਮੈਨੂੰ ਇਹਦੇ ਬਾਰੇ ਦੱਸੋ। ਤੇ ਮੈਂ ਉਹਨੂੰ ਕਿਹਾ ਵੀ ਭਾਈ ਘੋੜਿਆਂ ਨੂੰ ਚਣੇ ਦਾਨ ਕਰੀਦੇ ਆ, ਗੁਰੂ ਕੇ ਘੋੜਿਆਂ ਨੂੰ, ਲਾਡਲੀਆਂ ਫੌਜਾਂ ਦੇ ਘੋੜਿਆਂ ਨੂੰ ਜਦੋਂ ਦਾਨ ਕਰੀਏ ਤੇ ਉਹ ਬੜੀ ਕਿਰਪਾ ਹੁੰਦੀ ਹੈ। ਖਾਲਸਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਨਾ ਸਿੰਘ ਐਵੇਂ ਅਰਦਾਸ ਕਰਦੇ, ਮਹਾਰਾਜ ਆਪ ਜੀ ਦੇ ਸੇਵਕ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਘੋੜਿਆਂ ਵਾਸਤੇ ਚਣੇ ਲੈ ਕੇ ਆਏ ਆ, ਤੁਹਾਡੇ ਘੋੜੇ ਆ ਸਤਿਗੁਰੂ ਜੀ, ਜਿੱਦਾਂ ਜਿੱਦਾਂ ਘੋੜੇ ਚਣੇ ਛਕਣ, ਜਿੱਦਾਂ ਜਿੱਦਾਂ ਘੋੜੇ ਮਹਾਰਾਜ ਦਾਣਾ ਛਕਣ, ਉਵੇਂ ਉਵੇਂ ਇਹਨਾਂ ਸੇਵਕਾਂ ਦੇ ਕਾਰਜ ਖਤਮ ਹੋਣ, ਇੱਦਾਂ ਅਰਦਾਸ ਕਰਦੇ ਆ। ਸੋ ਐਸੀ ਮਹਾਰਾਜ ਦੀ ਕਿਰਪਾ ਵਰਤਦੀ ਹੈ ਖਾਲਸਾ ਜੀ। ਇੱਕ ਹੱਡ ਬੀਤੀ ਕੱਲ੍ਹ ਨੂੰ ਆਪ ਜੀ ਨੂੰ ਸੁਣਾਊਂਗਾ ਕਿ ਉਹ ਘੋੜਿਆਂ ਦੇ ਦਾਣਿਆਂ ਦੀ ਕਿੱਡੀ ਖੇਡ ਸੀ, ਜ਼ਰੂਰ ਸੁਣਾਊਂਗਾ ਕੱਲ੍ਹ ਨੂੰ, ਮੈਨੂੰ ਯਾਦ ਰਹਿ ਜਾਵੇ ਤੇ ਜ਼ਰੂਰ ਆਪਾਂ ਕੱਲ੍ਹ ਵਾਲੀ ਉਹ ਹੱਡ ਬੀਤੀ ਸੁਣਾਵਾਂਗਾ। ਉਹ ਦਾਸ ਨੂੰ ਕਿਸੇ ਗੁਰਮੁਖ ਪਿਆਰੇ ਨੇ ਦੱਸੀ ਸੀ ਮਿਲ ਕੇ, ਤੇ ਮੈਨੂੰ ਉਹ ਚੇਤਾ ਆਇਆ ਪੂਰਾ, ਕਿਤੇ ਕਿਤੇ ਵਿਸਰੀ ਹੈ, ਮੈਂ ਯਾਦ ਕਰਕੇ ਆਪ ਜੀ ਨੂੰ ਜ਼ਰੂਰ ਸੁਣਾਵਾਂਗਾ ਵੀ ਬੜੀ ਮਹਾਰਾਜ ਦੀ ਕਿਰਪਾ ਵਰਤਦੀ ਹੈ ਸਤਿਗੁਰਾਂ ਦੀ। ਤੇ ਉਹ ਵੀਰ ਕਹਿੰਦਾ ਮੈਂ ਤੁਹਾਨੂੰ ਕੱਲ੍ਹ ਨੂੰ ਮਾਇਆ ਭੇਜੂੰਗਾ ਤੇ ਤੁਸੀਂ ਇੱਦਾਂ ਕਰਨਾ ਮੇਰੇ ਵਾਸਤੇ ਵੀ ਚਣੇ ਲੈ ਕੇ ਅਰਦਾਸ ਕਰਾਉਣੀ। ਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਘੋੜਿਆਂ ਦੇ ਚਣੇ ਲੈ ਕੇ, ਚੋਕਰ ਲੈ ਕੇ ਤੇ ਮੈਂ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਪਹੁੰਚਾ ਤਾ ਤੇ ਉੱਥੇ ਸਿੰਘਾਂ ਕੋਲੋਂ ਅਰਦਾਸ ਕਰਵਾਈ। ਪੰਜਵੇਂ ਦਿਨ ਉਹਦੀ ਖਾਲਸਾ ਜੀ ਤਰੀਕ ਸੀ ਤੇ ਐਸੀ ਮਹਾਰਾਜ ਨੇ ਦਇਆ ਕੀਤੀ ਵੀ ਉਹਦਾ ਕੇਸ ਜਿਹੜਾ ਸੀ ਵਾਕਿਆ ਜੱਜ ਨੇ ਰਫਾ ਦਫਾ ਕਰਤਾ, ਖਤਮ ਹੋ ਗਿਆ, ਕਹਾਣੀ ਮੁੱਕ ਗਈ। ਸੋ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਕਈ ਪ੍ਰਕਾਰ ਉਹਦਾ ਨੁਕਸਾਨ ਹੋਇਆ ਸੀ, ਪਤਾ ਨਹੀਂ ਵਾਹਿਗੁਰੂ ਜਾਣੇ, ਉਹਦਾ ਘਰ ਦਾ ਕੋਈ ਪ੍ਰਾਪਰਟੀ ਦਾ ਚੱਕਰ ਸੀ ਉੱਥੇ ਪਿਆ ਉੱਤੇ ਕੇਸ। ਤੇ ਖਾਲਸਾ ਜੀ ਇਹਨੂੰ ਪੈਸੇ ਵੀ ਮਿਲੇ ਉੱਧਰੋਂ, ਜਿਹੜੇ ਇਹਨੇ ਪੈਸੇ ਇਹਨੇ ਆਪਣੇ ਫੂਕੇ, ਜਿਹੜੇ ਬੰਦਿਆਂ ਨੇ ਤੇ ਕੇਸ ਕੀਤਾ ਸੀ ਜਾਂ ਜਿਵੇਂ ਵੀ ਹੋਇਆ ਸੀ, ਉਹਨਾਂ ਨੂੰ ਜੁਰਮਾਨਾ ਵੀ ਪਿਆ ਤੇ ਇਹਨੂੰ ਪੈਸੇ ਵੀ ਮਿਲੇ। ਸੋ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਦਇਆ ਕੀਤੀ ਤੇ ਖਾਲਸਾ ਜੀ ਵੀਰ ਨੇ ਜਿਹੜਾ ਮਹਾਰਾਜ ਦੇ ਚਰਨਾਂ ਵਿੱਚ ਭਰੋਸਾ ਰੱਖਿਆ ਤੇ ਮਹਾਰਾਜ ਨਾਲ ਜਿਹੜਾ ਖਾਲਸਾ ਜੀ ਵਚਨ ਕੀਤਾ ਸੀ ਉਹ ਮੰਨਿਆ। ਫਿਰ ਚੌਥੇ ਦਿਨ, ਤੀਜੇ ਚੌਥੇ ਦਿਨ ਵੀਰ ਨੇ ਟਿਕਟ ਲੈ ਕੇ ਦੋਵਾਂ ਤਿੰਨਾਂ ਦਿਨਾਂ ਵਾਸਤੇ ਇੰਡੀਆ ਆਇਆ, ਬਾਬਾ ਦੀਪ ਸਿੰਘ ਸਾਹਿਬ ਦੇ ਘਰ 'ਚ ਪਹਿਰਾ ਕੱਟ ਕੇ ਵਾਪਸ ਮੁੜ ਗਿਆ। ਮਹਾਰਾਜ ਨੇ ਕਾਰਜ ਉਹਦਾ ਸਫਲਾ ਕਰਤਾ ਤੇ ਖਾਲਸਾ ਜੀ ਵੇਖੋ ਉਹ ਮਹਾਰਾਜ ਦੇ ਚਰਨਾਂ ਵਿੱਚ ਪਹੁੰਚਿਆ ਵੀ। ਤੇ ਉਹ ਵੀਰ ਕਹਿੰਦਾ ਜਿਸ ਦਿਨ ਤੋਂ ਬਾਅਦ ਉਹ ਖੇਡ ਵਰਤੀ ਆ, ਤੁਸੀਂ ਘੋੜਿਆਂ ਨੂੰ ਚਣੇ ਦਿੱਤੇ ਆ ਜਾਂ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਆ ਜਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ 'ਚ ਪਹਿਰਾ ਕੱਟ ਕੇ ਗਿਆ, ਉਸ ਦਿਨ ਤੋਂ ਬਾਅਦ ਮੇਰਾ ਕੰਮ ਦੁੱਗਣਾ ਹੋ ਗਿਆ।
ਐਸੀ ਮਹਾਰਾਜ ਦੀ ਕਿਰਪਾ ਹੋਈ ਹੈ। ਪੈਸੇ ਹੀ ਪੈਸੇ ਆਉਂਦੇ ਆ, ਦੌਲਤ ਵੱਧ ਗਈ ਹੈ, ਕੰਮਕਾਜ ਵੱਧ ਗਿਆ, ਮਹਾਰਾਜ ਦੀ ਕਿਰਪਾ ਵਰਤ ਗਈ। ਤੇ ਵੀਰ ਕਹਿੰਦਾ ਇਧਰੋਂ ਮੈਂ ਨੇਮ ਵਧਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਉਹ ਖਾਲਸਾ ਜੀ ਨਿੱਤ ਹਫ਼ਤੇ ਬਾਅਦ, ਦੋਵਾਂ ਹਫ਼ਤਿਆਂ ਬਾਅਦ ਮਾਇਆ ਭੇਜ ਦਿੰਦਾ ਕਿ ਮੇਰੀ ਇਹ ਅਰਦਾਸ ਕਰਿਓ ਵੀ ਮਹਾਰਾਜ ਮੇਰਾ ਨਿਤਨੇਮ ਵਾਧੇ, ਮੇਰੀ ਬਾਣੀ ਵੱਧ ਜਾਵੇ, ਮੈਂ ਜਾਪ ਕਰਦਾ ਰਵਾਂ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਨ੍ਹਾਂ ਨੂੰ ਮਿਲਦਾ ਹੈ ਉਹ ਫਿਰ ਖਾਲਸਾ ਜੀ ਐਵੇਂ ਸਤਿਗੁਰੂ ਜੀ ਨਾਲ ਜੁੜਦੇ ਨੇ, ਐਵੇਂ ਮਹਾਰਾਜ ਦੀ ਕਿਰਪਾ, ਏਦਾਂ ਮਹਾਰਾਜ ਦੀਆਂ ਖੁਸ਼ੀਆਂ ਲੈਂਦੇ। ਸੋ ਭਾਈ ਆਪਾਂ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਭਰੋਸਾ ਰੱਖੀਏ, ਸਤਿਗੁਰਾਂ ਦੇ ਚਰਨਾਂ ਵਿੱਚ ਜੁੜੀਏ, ਕਿਉਂਕਿ ਦਾਤੇ ਦੇ ਚਰਨਾਂ ਵਿੱਚੋਂ ਜੋ ਪ੍ਰਾਪਤ ਹੋ ਸਕਦਾ ਸੰਸਾਰ ਦੇ ਕਿਸੇ ਕੋਨੇ ਵਿੱਚੋਂ ਨਹੀਂ ਮਿਲਣਾ। ਸੋ ਮਹਾਰਾਜ ਦਾ ਨਾਮ ਭਾਈ ਸਦਾ ਰਹੀਏ, ਕਿਉਂਕਿ ਨਾਮ ਤੋਂ ਬਿਨਾਂ ਖਾਲਸਾ ਜੀ ਕੁਛ ਵੀ ਨਹੀਂ ਹੈ। ਨਾਮ ਤੋਂ ਬਿਨਾਂ ਕੁਛ ਨਹੀਂ ਪ੍ਰਾਪਤ ਹੋ ਸਕਦਾ, ਨਾਮ ਤੋਂ ਬਿਨਾਂ ਨਾ ਕੁਛ ਲੱਭ ਸਕਦਾ, ਨਾ ਕੋਈ ਲੋਕ ਵਿੱਚ ਸੁੱਖ ਹੈ, ਨਾ ਖਾਲਸਾ ਜੀ ਪਰਲੋਕ ਵਿੱਚ ਸੁੱਖ ਹੈ। ਸੋ ਮਹਾਰਾਜ ਜੀਆਂ ਦਾ ਨਾਮ ਹੈ ਜਿਹੜਾ ਉਹ ਭਾਈ ਸਦਾ ਧਿਆਈਏ। ਸੋ ਆਪਣੇ ਗੁਰੂ ਨੂੰ ਮਨਾਈਏ, ਆਪਣੇ ਗੁਰੂ ਦੇ ਚਰਨੀ ਲੱਗੀਏ, ਆਪਣੇ ਗੁਰੂ ਦੇ ਦਰਸ਼ਨ ਦੀਦਾਰੇ ਕਰੀਏ। ਖਾਲਸਾ ਜੀ ਫਿਰ ਹੌਲੀ ਹੌਲੀ ਮੱਤ ਆਵੇਗੀ, ਤੇ ਜਿਨ੍ਹਾਂ ਨੂੰ ਵਾਹਿਗੁਰੂ ਜੀ ਦੀ ਮੱਤ ਆ ਜਾਂਦੀ ਹੈ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਗਿਆਨ ਬਖਸ਼ ਦਿੰਦੇ, ਸੋਝੀ ਬਖਸ਼ ਦਿੰਦੇ, ਪ੍ਰੇਮ ਬਖਸ਼ ਦਿੰਦੇ, ਪਿਆਰ ਬਖਸ਼ ਦਿੰਦੇ। ਸੋ ਸਤਿਗੁਰਾਂ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਰੱਖਣ ਵਾਲਾ ਨਹੀਂ। ਕਲਗੀਧਰ ਸੁਆਮੀ ਮਹਾਰਾਜ ਕਹਿੰਦੇ, ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਮੈਂ ਸਾਰਿਆਂ ਦਰਾਂ ਨੂੰ ਛੱਡ ਕੇ ਤੇਰੇ ਦਰ ਆਇਆ ਹਾਂ, ਸੱਚੇ ਪਾਤਸ਼ਾਹ ਆਪਣੇ ਦਰ ਆਇਆਂ ਦੀ ਲਾਜ ਰੱਖ, ਮੇਰੀ ਬਾਂਹ ਫੜ ਸੱਚੇ ਪਾਤਸ਼ਾਹ, ਮੈਂ ਤੇਰਾ ਦਾਸ ਹਾਂ। ਸੋ ਐਵੇਂ ਖਾਲਸਾ ਜੀ ਗੁਰੂ ਕਰ ਗੁਰੂ ਕੇ ਚਰਨਾਂ ਵਿੱਚ ਅਰਦਾਸ ਕਰਦੇ ਰਹੀਏ, ਮਹਾਰਾਜ ਤੇ ਸਾਡਾ ਭਰੋਸਾ ਬਣੇ, ਪ੍ਰੇਮ ਬਣੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।